ਆਪਾਂ ਖੜੇ ਹਾਂ ਜੀ ਪਿੰਡ ਅਕਲੀਆ ਜਲਾਲ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਰਾਮਪੁਰਾ ਫੂਲ। ਅੱਜ ਆਪਣੇ ਨਗਰ ਵਿੱਚ ਨਗਰ ਪੰਚਾਇਤ ਤੇ ਪਤਵੰਤੇ ਸੱਜਣਾ ਵੱਲੋਂ ਰਲ ਮਿਲ ਕੇ ਹੜ੍ਹ ਪੀੜਤਾਂ ਵਾਸਤੇ ਰਾਸ਼ੀ ਇਕੱਠੀ ਕੀਤੀ ਜਾ ਰਹੀ ਹੈ, ਸਮੱਗਰੀ।
ਭਾਈ ਜੀ, ਜਿਵੇਂ ਆਪਣੇ ਪਿੰਡ ਨੇ ਸਹਿਯੋਗ ਦਿੱਤਾ ਹੈ, ਮੈਂ ਤਾਂ ਹਰ ਨਗਰ ਨੂੰ ਇਸੇ ਤਰ੍ਹਾਂ ਕਰਨਾ ਚਾਹੀਦਾ, ਕਿਉਂਕਿ ਬਿਨਾਂ ਪਾਰਟੀ ਤੋਂ ਕੋਈ ਵੀ ਇਹ ਚੀਜ਼ ਹੁਣ ਜਿਹੜੀ ਦੁੱਖ ਦੀ ਘੜੀ ਆ ਉਧਰ ਹੜ੍ਹ ਪੀੜਤਾਂ ਤੇ, ਜਿੰਨੇ ਵੀ ਪਿੰਡ ਆਪਣੇ ਪਾਣੀ 'ਚ ਡੁੱਬੇ ਹੋਏ ਆ, ਉਹਨਾਂ ਵਾਸਤੇ ਜੋ ਵੀ ਆਪਾਂ ਇਹ ਅ, ਰਾਸ਼ਨ ਇਕੱਠਾ ਕਰ ਰਹੇ ਆ ਤੇ ਸਾਰੇ ਨਗਰ ਨੇ, ਨਗਰ ਦੀ ਪੰਚਾਇਤ ਨੇ ਸਹਿਯੋਗ ਕੀਤਾ ਹੈ।
ਹਾਂਜੀ। ਹਨਾ ਲੋੜ ਤੇ ਹਾਂਜੀ। ਹਾਂਜੀ
ਅੱਜ ਨਗਰ ਵਿੱਚੋਂ ਹੜ੍ਹ ਪੀੜਤਾਂ ਲਈ ਸਮੱਗਰੀ ਇਕੱਠੀ ਕੀਤੀ ਗਈ ਹੈ, ਜੋ ਕਿ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਕੀਤੀ ਗਈ ਹੈ।
ਅਸੀਂ ਪਹਿਲਾਂ ਸਾਰੇ ਨਗਰ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਸਾਨੂੰ ਸਹਿਯੋਗ ਦਿੱਤਾ, ਆਟਾ ਕਰਕੇ ਚਾਹੇ ਚਾਹੇ ਕਣਕ ਕਰਕੇ, ਚਾਹੇ ਮਾਇਆ ਕਰਕੇ। ਤੂੜੀ ਨੂੰ ਸਾਨੂੰ ਬਹੁਤ ਘਰਾਂ ਨੇ ਕਿਹਾ ਸਾਡੇ ਕੋਲੋਂ ਤੂੜੀ ਲੈ ਕੇ ਜਾਇਓ, ਚਾਰ ਨੂੰ ਸਾਨੂੰ ਬਹੁਤ ਘਰਾਂ ਨੇ ਕਿਹਾ। ਐਂ ਕਰਕੇ ਵੀ ਜਿਹੜੇ ਸਾਡੇ ਨਗਰ ਆਕਲੀਆ ਦੇ ਐਨ ਆਰ ਆਈ ਲੋਕ ਹੈ ਜਾਂ ਹੋਰ ਵੀ ਸ- ਮਤਲਬ ਬਾਹਰ ਜੇ ਅਫਸਰ ਸਾਹਿਬਾਨ ਹੈ ਜਾਂ ਕੋਈ ਫੌਜੀ ਹੈ, ਸਾਰੇ ਸਾਡਾ ਸਹਿਯੋਗ ਦੇਣ, ਸਾਡੇ ਨਾਲ ਜੁੜ ਕੇ ਜੋ ਮਦਦ ਕੋਈ ਕਰਨਾ ਚਾਹੁੰਦਾ ਹੈ ਤਾਂ ਇੱਥੇ ਗੁਰਦੁਆਰਾ ਸਾਹਿਬ ਅੱਡੇ ਵਾਲੇ ਪਹੁੰਚਦਾ ਕਰ ਦੇਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਫਤਿਹ।